ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ majhukebloodline ਦਾ ਇੱਕ ਬੜਾ ਸ਼ਾਨਦਾਰ ਵਛੇਰਾ ਦਿਖਾਉਣਾਗਾ, ਜਿਹੜਾ ਬਾਈ ਵਰਗਿਆਂ ਨੇ ਸੇਲ ਕਰਨਾ। ਇਹ ਵਛੇਰਾ ਦੋਸਤੋ Adams breeder stud farm ਦੇ ਉੱਤੇ ਪਿੰਡ ਤੁੰਗ ਵਾਲੀ ਆ, ਬਾਈ ਭਗਤ ਮਾਹਲ ਦੇ ਕੋਲ। ਸੋ ਹੋਮ ਬਰੀਡ ਬੱਚਾ ਗਾ ਇਹ। ਬਾਈ ਦੇ ਕੋਲੇ ਜਿਹੜਾ ਇਸ ਵਕਤ ਕਿੰਗ ਕੋਬਰਾ ਘੋੜਾ ਗਾ, ਉਸੇ ਘੋੜੇ ਦਾ ਬੱਚਾ ਇਹ। ਕਿੰਗ ਕੋਬਰੇ ਦਾ ਅੱਗੇ ਸ਼ਾਇਰ ਆ ਗਿਆ ਨਾਗ। ਸੋ ਨਾਗ ਘੋੜੇ ਦਾ ਪੋਤਾ ਇਹ ਤੇ ਐਡਮ ਦਾ ਪੜਪੋਤਾ ਗਾ। ਜਿਵੇਂ ਆਪਾਂ ਸਾਰੇ ਜਾਣਦੇ ਹੀ ਹਾਂ ਵੀ ਬਾਈ ਵਰਗੇ ਲੰਮੇ ਸਮੇਂ ਤੋਂ majhukebloodline ਦੀ ਬਰੀਡਿੰਗ ਦੇ ਉੱਤੇ ਕੰਮ ਕਰ ਰਹੇ ਆ। ਐਡਮ ਘੋੜੇ ਦਾ ਜਨਮ ਵੀ ਇਹਨਾਂ ਦੇ ਘਰੇ ਹੀ ਹੋਇਆ ਸੀਗਾ ਤੇ ਨਾਗ ਵੀ ਕਾਫੀ ਟਾਈਮ ਇਹਨਾਂ ਦੇ ਕੋਲੇ ਰਿਹਾ ਗਾ। ਸੋ ਦੋਸਤੋ, ਉਸੇ ਬਲੱਡ ਲਾਈਨ ਦਾ ਇਹ ਵਛੇਰਾ ਗਾ, ਅੱਗੇ ਤਿਆਰ ਹੋਇਆ ਤੇ ਇਹਦੀ ਮਾਂ ਵੀ ਬਾਈ ਵਰਗਿਆਂ ਦੇ ਘਰੇ ਹੀ ਆ। ਸੋ ਵਛੇਰੇ ਦੀਆਂ ਤੁਸੀਂ ਬਣਤਰਾਂ ਦੇਖ ਸਕਦੇ ਹੋ। ਕੁਛ ਕੁ ਦਿਨ ਪਹਿਲਾਂ ਆਪਾਂ ਇਹਦਾ ਜਿਹੜਾ ਸ਼ਾਇਰ ਆ ਕਿੰਗ ਕੋਬਰਾ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਹੂਬਹੂ ਡਿੱਟੋ ਕਿੰਗ ਕੋਬਰੇ ਵਾਲੀਆਂ ਬਣਤਰਾਂ ਹੀ ਨੇ ਇਹਦੀਆਂ। ਉਹੀ ਲੰਮੀ ਧੌਣ ਤੇ ਫੇਸ ਕੁਆਲਿਟੀ ਬਿਊਟੀ ਦੇਖ ਸਕਦੇ ਹੋ। ਪਤਲਾ ਮੂੰਹ ਆ, ਬੱਚਾ ਸ਼ੋਅ ਬਹੁਤ ਕਰਦਾ ਆਪਦੇ ਬਾਪ ਦੇ ਵਾਂਗੂ। ਸੋ 16 ਮਹੀਨੇ ਇਸ ਵਛੇਰੇ ਦੀ ਉਮਰ ਆ ਤੇ ਕੱਦ ਇਹ 61 ਦੇ ਨੇੜੇ ਤੇੜੇ ਹੀ ਕਰ ਗਿਆ, 61 ਤੋਂ ਮਾੜਾ ਮੋਟਾ ਹੀ ਦਬਦਾ ਹੋਊਗਾ। ਤੇ ਲੈਂਥ ਲੁੰਥ ਤੁਸੀਂ ਦੇਖ ਸਕਦੇ ਹੋ। ਮਜ਼ਬੂਤੀ ਤਾਂ majhukebloodline ਦੇ ਵਿੱਚ ਆਪਾਂ ਨੂੰ ਪਤਾ ਹੀ ਆ ਵੀ ਸਾਰੇ ਘੋੜਿਆਂ ਦੇ ਵਿੱਚ ਤਕਰੀਬਨ ਆਉਂਦੀ ਹੋਈ ਆ। ਇਸ ਵਛੇਰੇ ਦੀ ਮਾਂ ਵੀ ਬਾਈ ਵਰਗਿਆਂ ਦੇ ਘਰੇ ਹੀ ਖੜੀ ਆ, ਹੋਮ ਬਰੀਡ ਬੱਚਾ ਗਾ ਇਹ। ਸੋ ਨੀਲਾ ਰੰਗ ਇਹਨੇ ਬਣਾਉਣਾ ਆਪਦਾ ਸ਼ੁਰੂ ਕਰਤਾ, ਰੰਗ ਬਦਲਣਾ ਚੇਂਜ ਕਰਨਾ ਸ਼ੁਰੂ ਕਰਤਾ। ਕੁਛ ਕੁ ਟਾਈਮ ਤੱਕ ਇਹ ਸਮਾਂ ਪੈ ਕੇ ਸਾਰਾ ਨੀਲਾ ਹੋ ਜਾਣਾਗਾ, ਜਿਹੜੀ majhukebloodline ਦੀ ਇੱਕ ਪਹਿਚਾਣ ਆ ਦੋਸਤੋ, ਨੀਲਾ ਰੰਗ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਵਛੇਰਾ majhukebloodline ਦਾ ਘਰੇ ਪਾਲਣਾ ਚਾਹੁੰਦਾ, ਵੈਸੇ ਵਛੇਰਾ ਤਾਂ ਪਲ ਕੇ ਤਿਆਰ ਹੋਇਆ ਹੀ ਖੜਾ, ਚੰਗਾ ਸਾਹਣ ਬਣ ਕੇ ਇਹਨੇ ਤਿਆਰ ਹੋ ਜਾਣਾ ਕੁਛ ਕੁ ਟਾਈਮ ਦੇ ਵਿੱਚ, ਜਿਹੜੇ ਹਿਸਾਬ ਨਾਲ 16 ਮਹੀਨੇ ਉਮਰ ਦੇ ਵਿੱਚ 61 ਇੰਚ ਦੇ ਨੇੜੇ ਤੇੜੇ ਹੋ ਗਿਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਵਛੇਰਾ ਖਰੀਦਣਾ ਚਾਹੁੰਦਾ majhukebloodline ਦਾ, ਤਾਂ ਬਾਈ ਭਗਤ ਮਾਹਲ ਦਾ ਆਪਾਂ ਕੰਟੈਕਟ ਨੰਬਰ ਸਕਰੀਨ ਤੇ ਸ਼ੇਅਰ ਕਰਤਾ, ਨੋਟ ਕਰ ਲਓ, 98553 58226। ਇਸ ਨੰਬਰ ਤੇ ਕਾਲ ਕਰ ਲਿਓ। ਵਛੇਰਾ ਬਹੁਤ ਜ਼ਿਆਦਾ ਸੋਹਣਾ ਗਾ। majhukebloodline ਦੇ ਵਿੱਚ ਆਮ ਆਪਾਂ ਦੇਖਦੇ ਹਾਂ ਵੀ ਜ਼ਿਆਦਾਤਰ ਮਜ਼ਬੂਤੀ ਤਾਂ ਆਉਂਦੀ ਹੋਈ ਆ, ਪਰ ਕਈ ਵਾਰ ਥੋੜ੍ਹਾ ਜਿਹਾ ਕੀ ਹੁੰਦਾ ਵੀ ਫੇਸ ਬਿਊਟੀ ਉਨੀ ਨਹੀਂ ਆਉਂਦੀ, ਪਰ ਇਸ ਵਛੇਰੇ ਦੇ ਵਿੱਚ ਬਰੀਕੀਆਂ ਵੀ ਬਹੁਤ ਜ਼ਿਆਦਾ ਆ। ਗਰਦਨ ਵੀ ਬੜੀ ਪਤਲੀ ਆ, ਲੰਮੀ ਆ। ਤੇ ਹੁਣ ਜਿਵੇਂ ਜਿਹੜੇ ਹਿਸਾਬ ਨਾਲ ਇਹ ਰੰਗ ਚੇਂਜ ਕਰੀ ਜਾਂਦਾ, ਨੀਲਾ ਕਰਨਾ ਸ਼ੁਰੂ ਹੋ ਗਿਆ, ਤੇ ਜਦੋਂ ਸਾਰਾ ਰੰਗ ਇਹਦਾ ਨੀਲਾ ਹੋ ਗਿਆ, ਬਹੁਤ ਸੋਹਣਾ ਵਛੇਰਾ ਬਣ ਜਾਣਾ। ਤਾਂ ਫੋਨ ਲਾ ਲਿਓ ਜਿਹੜੇ ਵੀ ਚਾਹਵਾਨ ਸੱਜਣ ਵਛੇਰਾ ਖਰੀਦਣਾ ਚਾਹੁੰਦੇ ਹੋਏ। ਧੰਨਵਾਦ ਜੀ।